ਪਿਆਰੇ ਦੋਸਤੋ ਤੇ ਮੇਰੇ ਸਾਰੇ ਸਰੋਤਿਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਇੱਛਾਵਾਂ। ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਆਪਣਾ ਸਭ ਤੋਂ ਨਵਾਂ ਗੀਤ ਆਖਰੀ ਹੱਲਾ ਲੈ ਕੇ ਆ ਰਿਹਾ ਹਾਂ। ਉਮੀਦ ਕਰਦਾ ਹਾਂ ਤੁਸੀਂ ਇਸ ਗੀਤ ਨੂੰ ਪਸੰਦ ਕਰੋਗੇ। ਇਹ ਗੀਤ ਸਾਡੇ ਸਾਰੇ ਸੰਸਾਰ ਦੀ ਰਾਜਨੀਤੀ ਹੈ ਜਿਹੜੀ, ਜੋ ਅੱਜ ਦੀ ਤਰੀਕ 'ਚ ਚੱਲ ਰਹੀ ਹੈ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਦਾ ਹੈ ਤੇ ਖਾਸ ਕਰਕੇ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਵੀ ਵਧੀਆ ਪੇਸ਼ ਕਰ ਰਿਹਾ। ਹੁਣ ਜਦੋਂ ਸਾਡੇ ਦੇਸ਼ ਦੀ ਰਾਜਨੀਤੀ ਦੇ ਵਿੱਚ ਲੋਕਤੰਤਰ ਜਿਹੜਾ ਸਾਡੇ ਦੇਸ਼ ਦਾ, ਉਹਨੂੰ ਖਤਰਾ ਪੂਰਾ ਆਇਆ ਹੋਇਆ, ਤਾਂ ਇਸ ਅਜਿਹੀ ਮੁਸੀਬਤ ਦਾ ਸਾਹਮਣਾ ਕਰਨ ਵਾਸਤੇ ਜੋ ਲੋਕ ਸੰਘਰਸ਼ ਸਾਰੀ ਦੁਨੀਆ 'ਚ ਚੱਲ ਰਹੇ ਹੈ, ਉਹਨਾਂ ਦਾ ਜੋ ਮਹੱਤਵ ਹੈ, ਉਹ ਇਸ ਗੀਤ ਵਿੱਚ ਦੱਸਿਆ ਗਿਆ। ਜਿਵੇਂ ਸਾਡੇ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਮੋਰਚਾ ਲੱਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਮੋਰਚੇ ਆ ਜਿਹੜੇ, ਉਹ ਸਾਡੇ ਸਾਰੇ ਜਿਹੜੇ ਸੰਸਾਰ ਵਿੱਚ ਹੈ ਜਿਹੜੇ, ਉਹ ਲੱਗਦੇ ਰਹਿਣਗੇ, ਤਾਂ ਉਹਨਾਂ ਰਾਹੀਂ ਹੀ ਸਾਡੇ ਜਿਹੜੇ ਸਮਾਜ ਦੇ ਦਬੇ ਕੁਚਲੇ ਲੋਕ ਜਾਂ ਜਿਨ੍ਹਾਂ ਤੱਕ ਇਨਸਾਫ ਨਹੀਂ ਪਹੁੰਚਦਾ, ਉਹਨਾਂ ਤੱਕ ਇਨਸਾਫ ਹੈ ਜਿਹੜਾ ਉਹ ਪਹੁੰਚ ਸਕਦਾ ਹੈ। ਓਕੇ, ਸੁਣੋ ਸਾਥੀਓ, ਆਖਰੀ ਹੱਲਾ। ਸਾਡਾ ਆਖਰੀ ਰਾਹ ਹੈ ਹੱਲਾ ਬੋਲਣਾ, ਛੱਡਿਆ ਨਾ ਜੇ ਤੂੰ ਘੱਟ ਤੋਲਣਾ। ਸਾਡਾ ਆਖਰੀ ਹੈ ਰਾਹ ਹੱਲਾ ਬੋਲਣਾ, ਜੇ ਤੂੰ ਛੱਡਿਆ ਨਾ ਘੱਟ ਤੋਲਣਾ। ਸਾਡੀ ਕਿਰਤਾਂ ਦਾ ਕਰ ਦੇ ਹਿਸਾਬ ਤੂੰ, ਮਹਿੰਗਾ ਪੈ ਜੂਗਾ ਤੈਨੂੰ ਝੂਠ ਬੋਲਣਾ। ਸਾਡੀ ਕਿਰਤਾਂ ਦਾ ਕਰ ਦੇ ਹਿਸਾਬ ਤੂੰ, ਮਹਿੰਗਾ ਪੈ ਜੂਗਾ ਤੈਨੂੰ ਝੂਠ ਬੋਲਣਾ। ਉਹ ਸਾਡਾ ਆਖਰੀ ਹੈ ਰਾਹ ਹੱਲਾ ਬੋਲਣਾ, ਛੱਡਿਆ ਨਾ ਜੇ ਤੂੰ ਘੱਟ ਤੋਲਣਾ।
ਲੋਕਤੰਤਰ ਨੂੰ ਕਾਣ ਤੂੰ ਲਗਾ ਗਿਆ, ਵੋਟਾਂ ਸਾਡੀਆਂ ਸੀ ਚੋਰੀ ਤੂੰ ਖਾ ਗਿਆ। ਲੋਕਤੰਤਰ ਨੂੰ ਕਾਣ ਤੂੰ ਲਗਾ ਗਿਆ, ਵੋਟਾਂ ਸਾਡੀਆਂ ਸੀ ਚੋਰੀ ਤੂੰ ਖਾ ਗਿਆ। ਲੋਕ ਮੋਰਚੇ ਹੀ ਸਾਡੇ ਰਾਸ ਆਉਣਗੇ, ਸਾਰੇ ਜੱਗ ਚੋਂ ਜੋ ਲੋਟੂ ਨੂੰ ਭਜਾਉਣਗੇ। ਲੋਕ ਮੋਰਚੇ ਹੀ ਸਾਡੇ ਕੰਮ ਆਉਣਗੇ, ਸਾਰੇ ਜੱਗ ਚੋਂ ਜੋ ਲੋਟੂ ਨੂੰ ਭਜਾਉਣਗੇ। ਸਾਡਾ ਆਖਰੀ ਰਾਹ ਹੱਲਾ ਬੋਲਣਾ, ਛੱਡਿਆ ਨਾ ਜੇ ਤੂੰ ਘੱਟ ਤੋਲਣਾ। ਸਾਡੀ ਸੰਪਤੀ ਦੀ ਸਾਰੀ ਜੋ ਤੂੰ ਵੇਚ ਕੇ, ਪੈਸਾ ਮੋਟਿਆਂ ਦੀ ਜੇਬ ਵਿੱਚ ਪਾ ਗਿਆ। ਸਾਡੀ ਸੰਪਤੀ ਸੀ ਸਾਰੀ ਜੋ ਤੂੰ ਵੇਚ ਕੇ, ਪੈਸਾ ਮੋਟਿਆਂ ਦੀ ਜੇਬ ਵਿੱਚ ਪਾ ਗਿਆ। ਸਾਰੇ ਕਰ ਦਿੱਤੇ ਕਰਜ਼ੇ ਤੂੰ ਮਾਫ ਵੀ, ਕਿੰਨੀ ਸਬਸਿਡੀ ਯਾਰਾਂ ਨੂੰ ਖਵਾ ਗਿਆ। ਸਾਰੇ ਕਰ ਦਿੱਤੇ ਕਰਜ਼ੇ ਤੂੰ ਮਾਫ ਵੀ, ਕਿੰਨੀ ਸਬਸਿਡੀ ਯਾਰਾਂ ਨੂੰ ਖਵਾ ਗਿਆ। ਸਾਡਾ ਆਖਰੀ ਰਾਹ ਹੱਲਾ ਬੋਲਣਾ, ਛੱਡਿਆ ਨਾ ਜੇ ਤੂੰ ਘੱਟ ਤੋਲਣਾ। ਉੱਠੋ ਦੇਸ਼ ਦੇ ਜਵਾਨੋ, ਸਾਰੇ ਕਿਰਤੀ ਕਿਸਾਨੋ। ਉੱਠੋ ਦੇਸ਼ ਦੇ ਜਵਾਨੋ, ਸਾਰੇ ਕਿਰਤੀ ਕਿਸਾਨੋ। ਪਿੱਛੇ ਰਹਿਓ ਨਾ ਵਿਦਵਾਨੋ, ਵਾਰੀ ਲੈ ਲਓ ਵੀਰ ਕਾਨੋ। ਪਿੱਛੇ ਰਹਿਓ ਨਾ ਵਿਦਵਾਨੋ, ਵਾਰੀ ਲੈ ਲਓ ਵੀਰ ਕਾਨੋ। ਇਹ ਆਖਰੀ ਹਮਲਾ ਤਾਂ ਲਾ ਦਈਏ, ਦੇਸ਼ ਗਿਰਦੇ ਨੂੰ ਸਹੀ ਰਾਹ ਤੇ ਪਾ ਦਈਏ। ਇਹ ਆਖਰੀ ਹਮਲਾ ਤਾਂ ਲਾ ਦਈਏ, ਦੇਸ਼ ਗਿਰਦੇ ਨੂੰ ਸਹੀ ਰਾਹ ਤੇ ਪਾ ਦਈਏ। ਸਾਡਾ ਆਖਰੀ ਰਾਹ ਹੈ ਹੱਲਾ ਬੋਲਣਾ, ਜੇ ਤੂੰ ਛੱਡਿਆ ਨਾ ਵੀਰਾ ਘੱਟ ਤੋਲਣਾ। Thank you.